ਮੈਨੂੰ ਆਪਣੇ ਫੁੱਦੂ ਲੋਕਾਂ ਦੀ ਇਹ ਗੱਲ ਨਹੀਂ ਸਮਝ ਆਈ, ਜੇ ਤਾਂ ਮੈਂ ਉਦਣ ਪੂਰੇ ਕੱਪੜੇ ਪਾ ਕੇ ਵੀਡੀਓ ਪਾਤੀ ਜੀ ਡਰ ਗਈ, ਜੇ ਮੈਂ ਅੱਜ ਕ੍ਰੌਪ ਟਾਪ ਪਾਤਾ ਤਾਂ ਤੂੰ ਨਹੀਂ ਸਮਝਣਾ। ਵਿੱਚ ਦੀ ਅੱਧੇ ਬੰਦੇ ਮੈਨੂੰ ਲਿਖ ਜਾਂਦੇ ਆਪਦੇ ਮਾਂ ਪਿਓ ਦੀਆਂ ਵੀਡੀਓ ਪਾ ਕੇ ਸਿੰਪਥੀਆਂ। ਵਾਓ, ਸਿੰਪਥੀਆਂ ਦੇ ਨਾਲ ਤਾਂ ਤੁਸੀਂ ਮੇਰੇ ਘਰੇ ਟਰਾਲਾ ਲਾਹ ਗਏ ਸੀਗੇ ਭਰ ਕੇ ਨੋਟਾਂ ਦਾ, ਹਨਾ? ਮੈਂ ਹਰ ਵਾਰੀ ਜਦੋਂ ਵੀ ਆਪਦੇ ਘਰਦਿਆਂ ਦੀ ਪੋਸਟ ਪਾਈ, ਹਮੇਸ਼ਾ ਕਿਹਾ ਵੀ ਦੁਆ ਬੇਨਤੀ ਕਰੋ, ਦੁਆ ਬੇਨਤੀ ਕਰੋ ਮੇਰੇ ਮਾਂ ਪਿਓ ਵਾਸਤੇ। ਕਦੇ ਤੁਹਾਡੇ ਤੋਂ ਨੋਟ ਮੰਗਿਆ? ਕੋਈ ਇੱਕ ਬੰਦਾ ਵੀ ਉੱਠ ਕੇ ਮੈਨੂੰ ਕਹਿ ਸਕਦਾ ਕਿ ਅੱਜ ਤੱਕ ਸੁਰਲੀਨ ਦੀ ਅਸੀਂ 1 ਰੁਪਏ ਦੀ ਵੀ ਹੈਲਪ ਕੀਤੀ ਆ? ਫਿਰ ਮੈਨੂੰ ਉੱਥੇ ਕਹਿ ਰਹੇ ਨੇ ਕਿ ਤੂੰ ਕੋਈ ਚੱਜ ਦੀ ਜੌਬ। ਭਾਈ, ਮੈਂ ਜੌਬ ਕੀਤੀ, ਮੈਂ ਜੌਬ ਕੀਤੀ। ਇੱਕ ਟਾਈਮ ਦੇ ਉੱਤੇ ਭੈਣ ਮੇਰੀ ਵਿਆਹੀ ਗਈ, ਮੈਂ ਜਮਾਂ ਕੱਲੀ ਸੀਗੀ। ਮੇਰੀ ਮਾਂ ਦੀ ਬਾਈਪਾਸ ਹਾਰਟ ਸਰਜਰੀ, ਮੇਰਾ ਪਿਓ ਵੀਲਚੇਅਰ ਦੇ ਉੱਤੇ, ਘਰੇ ਇੱਕ ਬੰਦਾ ਰਹਿਣਾ ਜ਼ਰੂਰੀ ਸੀਗਾ। ਮੈਂ ਘਰੇ ਬਹਿ ਕੇ ਕੰਮ ਕਰਦੀ ਤਾਂ ਚਾਰ ਪੈਸੇ ਬਣਦੇ। ਉਦੋਂ ਵੀ ਮੈਂ ਲਾਈਵ ਐਪ ਦੇ ਉੱਤੇ ਸਾਰੀ ਦਿਹਾੜੀ ਮੱਥਾ ਮਾਰੀ ਜਾਂਦੀ ਸੀ ਉਹਨਾਂ ਦਾ ਖਰਚਾ ਪਾਣੀ ਚਲਾਉਣ ਵਾਸਤੇ। ਤੁਹਾਡੇ ਵਰਗਾ ਉਦੋਂ ਪਿੱਛੇ ਆਇਆ? ਤੂੰ ਕੈਨੇਡਾ ਪਹੁੰਚ ਗਈ ਆ ਫਲਾਨਾ। ਇੱਥੇ ਵੀ ਮੈਂ ਆਪਦੀ ਕੈਪੇਬਿਲਿਟੀ ਤੇ ਆਈ ਆ। ਤੁਸੀਂ ਦਿੱਤਾ ਮੈਨੂੰ? ਤੁਹਾਡੇ ਪਿੱਛੇ ਕਿੱਲੇ ਹੋਣਗੇ, ਤੁਸੀਂ ਕਿੱਲੇ ਵੇਚ ਕੇ ਆ ਗਏ, ਸਾਡੇ ਮਗਰ ਕਿੱਲੇ ਨਹੀਂ ਸੀ। ਜਿਹੜੀ ਇਹ ਬਕਵਾਸ ਆਪਦੇ ਕੋਲੇ ਰੱਖੋ। 10 ਸਾਲ ਹੋ ਗਏ ਮੈਨੂੰ ਕੱਲੀ ਨੂੰ, ਜਿਹਨੂੰ ਮਰਜ਼ੀ ਪੁੱਛ ਲਓ, ਮੋਹਾਲੀ ਚੰਡੀਗੜ੍ਹ ਦੇ ਵਿੱਚ ਨਾਰਮਲ ਘਰ ਦਾ 50,000 ਖਰਚਾ, ਜਿਹਦੇ ਘਰੇ ਦੋ ਬਿਮਾਰ ਪਏ ਉਹਦੇ ਘਰ ਦਾ ਕਿੰਨਾ ਖਰਚਾ ਹੋਊਗਾ? ਸ਼ੂਗਰ ਵਾਲੇ ਪੇਸ਼ੈਂਟ ਦਾ 7-7 ਹਜ਼ਾਰ ਦੇ ਇਨਸੂਲਿਨ ਮਿਲਦੇ ਨੇ। ਕਿਹੜੇ ਤੁਸੀਂ ਵਹਿਮਾਂ ਦੇ ਵਿੱਚ ਫਿਰੇ ਫਿਰਦੇ ਹੋ? ਦੋ ਚਾਰ ਬਾਬੇ ਉੱਠ ਕੇ ਮੇਰੇ ਬਾਰੇ ਕਹਿ ਰਹੇ ਨੇ ਜੀ ਇਹਨੇ ਗੰਦ ਪਾਇਆ। ਕਿਉਂ, ਕੀ ਤੁਸੀਂ ਗੰਦ ਹੀ ਦੇਖਿਆ? ਤੁਹਾਨੂੰ ਮੇਰੀ ਬਿਕਨੀ ਕਿਉਂ ਦਿਸੀ? ਮੇਰਾ ਗੰਦ ਕਿਉਂ ਦਿਸਿਆ? ਤੁਹਾਨੂੰ ਮੇਰਾ ਬੇਬੇ ਬਾਪੂ ਗਾਣਾ ਕਿਉਂ ਨਹੀਂ ਦਿਸਿਆ? ਤੁਹਾਨੂੰ ਮੇਰਾ ਮੂਲ ਮੰਤਰ ਕਿਉਂ ਨਹੀਂ ਦਿਸਿਆ? ਅੱਜ ਤੋਂ 9 ਸਾਲ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ, ਖੇਡਣ ਦੀਆਂ ਉਮਰਾਂ ਸੀ ਵੈਰੀਓ, ਤਰਸ ਕਿਉਂ ਨਾ ਕੀਤਾ? ਸ਼ਹੀਦੀ ਦਿਹਾੜੇ ਦੇ ਉੱਤੇ ਮੈਂ ਗਾਣਾ ਕੀਤਾ ਸੀ, ਉਹ ਕਿਉਂ ਨਹੀਂ ਦਿਸਿਆ? ਤੁਹਾਡੇ ਦਿਮਾਗ ਦੇ ਵਿੱਚ ਕੋਈ ਫਰਕ ਪਿਆ ਹੋਇਆ? ਕਿਸੇ ਬੰਦੇ ਨੂੰ ਤੁਸੀਂ ਮੈਂਟਲੀ ਤੌਰ ਤੇ ਸਿੱਕ ਕਰ ਰਹੇ ਹੋ। ਮੈਂ ਪਹਿਲਾਂ ਵੀ ਕਿਹਾ ਵੀ ਮੇਰਾ ਪਿਓ ਠੀਕ ਨਹੀਂ, ਉਹਦੇ ਵਿਚਾਰਾ ਲਾਸਟ ਬਰੀਥ ਦੇ ਉੱਤੇ ਪਿਆ। ਤੁਸੀਂ ਕਿਸੇ ਦਾ ਮਰਨਾ ਵੀ ਖਰਾਬ ਕੀਤਾ ਹੈ, ਖੋਤਿਓ। ਜਿਹੜਾ ਚੈਨਲ ਆ ਚੱਕ ਕੇ ਪੁੱਠੀਆਂ ਸਿੱਧੀਆਂ ਕਲਿੱਪਾਂ ਕੱਟ ਕੇ, ਮੈਂ ਕਿਹਾ ਜਿਹੜੇ ਬੰਦਿਆਂ ਨੇ ਮੇਰੇ ਚੰਗੇ ਗਾਣੇ ਨਹੀਂ ਸੁਣੇ, ਉਹ ਮੈਨੂੰ ਆ ਕੇ ਗਿਆਨ ਨਾ ਛੱਡਣ। ਮੈਨੂੰ ਸੱਭਿਆਚਾਰ ਦੇ ਪਾਪੇ ਲੋਕ ਨਹੀਂ ਪਸੰਦ। ਤੁਸੀਂ ਮੇਰੇ ਘਰੇ ਨਹੀਂ ਦਾਣੇ ਪਾਉਂਦੇ। ਮੈਨੂੰ ਫੋਨ ਕਰਕੇ ਕਦੇ ਪੁੱਛਿਆ ਕੇਅਰ ਟੇਕਰ ਦੇ ਕਿੰਨੇ ਪੈਸੇ ਭਰਦੀ, ਤੇਰੇ ਘਰ ਦਾ ਕਿੰਨਾ ਰੈਂਟ, ਤੁਸੀਂ ਕਿਰਾਏ ਦੇ ਉੱਤੇ ਬੈਠੇ, ਤੁਹਾਡੇ ਬਿਜਲੀ ਦਾ ਬਿੱਲ ਕਿੰਨਾ, ਤੁਹਾਡਾ ਇੰਟਰਨੈਟ ਦਾ ਬਿੱਲ ਕਿੰਨਾ? ਪੁੱਛਿਆ ਕਿਸੇ ਬੰਦੇ ਨੇ? ਬਕਵਾਸ ਆਪਦੀ ਆਪਦੇ ਕੋਲੇ ਰੱਖਿਆ ਕਰੋ। ਡੋਨੇਸ਼ਨ ਲੈ ਲੈਂਦੀ 10 ਸਾਲ ਮੈਂ ਕਿੰਨੀਆਂ ਕੁ ਡੋਨੇਸ਼ਨ ਲੈਂਦੀ, ਕਿੰਨੇ ਵਾਰੀ ਹੱਥ ਜੋੜਦੀ, ਹਾਏ ਮੇਰੀ ਹੈਲਪ ਕਰੋ, ਹਾਏ ਮੇਰੀ ਹੈਲਪ ਕਰੋ। ਇੱਕ ਮੁੰਡੇ ਦੀ 18 ਸਾਲ ਦੇ ਦੀ ਮੈਂ ਵੀਡੀਓ ਪਾਈ ਸੀ, 1500 ਰੁਪਏ ਇਕੱਠਾ ਹੋਇਆ, ਹਾਰ ਕੇ ਆਪਦੀ ਜੇਬ ਦੇ ਵਿੱਚੋਂ 11,000 ਪਾਇਆ। ਆਹਾ ਲੋਕ ਤੁਸੀਂ ਹੋ। ਕਿਸੇ ਦੇ ਬਿਮਾਰ ਦੀ ਪੋਸਟ ਦੇ ਥੱਲੇ ਵਾਹਿਗੁਰੂ ਲਿਖਣ ਵਾਲਿਓ, ਕਦੇ 5 ਰੁਪਏ ਦਾਨ ਵੀ ਕਰ ਦਿਆ ਕਰੋ। ਤੇ ਉੱਥੇ ਹੀ ਪਾ ਦੇਣ ਟੈਲੀਗ੍ਰਾਮ ਗਰੁੱਪ ਦੇ ਵਿੱਚ ਆ ਰਹੀਆਂ ਵੀਡੀਓ, ਤਾਂ 2-200 ਦੇ ਤੁਸੀਂ ਉੱਤੇ ਸਬਸਕ੍ਰਿਪਸ਼ਨ ਲੈ ਲੈਂਦੇ ਹੋ। ਸਭ ਤੋਂ ਵੱਡੇ ਗੰਦ ਤੁਸੀਂ ਹੋ। ਨਾਲੇ ਜਿਹੜੇ ਬਹੁਤ ਜ਼ਿਆਦਾ ਚੇਲੇ ਭਗਤ ਨੇ ਬਾਬਿਆਂ ਦੇ, ਉਹ ਮੈਨੂੰ ਅਨਫੋਲੋ ਮਾਰਨ। ਗੈਰਤ ਜਗਾਓ ਆਪਦੀ, ਮੈਨੂੰ ਅਨਫੋਲੋ ਮਾਰੋ, ਭੈਣ ਨਾ ਪੇਸ਼ ਕਰੋ।